ਡਿੰਪੀ ਸਾਹਿਬ ਨੂੰ ਕਿਸ ਤਰ੍ਹਾਂ ਲੱਗ ਰਿਹਾ ਹੈ ਜੀ ਲਗਾਤਾਰ ਸ਼ੁਰੂਆਤੀ ਰੁਝਾਨ ਦੇ ਵਿੱਚ ਅੱਗੇ ਜਾ ਰਹੇ ਹਾਂ ਤਾਂ ਲੋਕ ਲਗਾਤਾਰ ਵਧਾਈਆਂ ਦੇਣ ਲਈ ਇਕੱਠ ਵੱਡਾ ਹੋ ਰਿਹਾ ਹੈ ਜੀ ਹਾਂਜੀ ਦੇਖੋ ਹਰ ਬੰਦੇ ਨੂੰ ਚਾਹਤ ਆ ਬਹੁਤ ਜ਼ਿਆਦਾ ਹੈ ਜੀ ਇੱਥੇ ਕੋਈ ਦੂਰ ਹੈ ਨਹੀਂ ਕਿਉਂਕਿ ਸਾਰੇ ਨਹੀਂ ਮਿਹਨਤ ਕੀਤੀ ਹੈ ਇਹ ਇਕੱਲਾ ਹਰਦੀਪ ਸਿੰਘ ਡਿੰਪੀ ਢਲੋਣੀ ਵੀ ਮੈਂ ਕੁਝ ਕਰਤਾ ਮੈਂ ਮੇਰੇ ਕੋਲੇ ਕੋਈ ਐਹੋ ਜਿਹਾ ਜਾਦੂ ਦੀ ਛੱਡੀ ਸੀ ਜਿਹੜਾ ਮੈਂ ਘੁਮਾਤੀ ਇਹਨਾਂ ਦੀ ਬਦੌਲਤ ਹੀ ਆ ਜੀ ਜਿਹੜੇ ਲੋਕ ਪਿਆਰ ਦੇ ਰਹੇ ਆ ਇੱਥੇ ਆਏ ਆ ਪਿਆਰ ਕਰਦੇ ਆ ਇਹਨਾਂ ਕਰਕੇ ਮੈਂ ਆ ਮੇਰੇ ਕਰਕੇ ਇਹ ਨਹੀਂ ਤੇ ਓਬਵੀਅਸਲੀ ਇਹ ਇਹਨਾਂ ਦੀ ਖੁਸ਼ੀ ਆ ਜੀ ਮੈਂ ਤਾਂ ਇਹਨਾਂ ਦੀ ਖੁਸ਼ੀ ਦੇ ਵਿੱਚ ਇਕੱਲਾ ਸਾਂਝ ਪਾਉਣੀ ਹੈ ਸ਼ਾਮਿਲ ਹੋਣਾ ਪ੍ਰਮਾਤਮਾ ਸੋਹਣਾ ਟਾਈਮ ਲਿਆਵੇ ਹੋਰ ਦੋ ਤਿੰਨ ਘੰਟੇ ਆ ਜੀ ਸਾਰਾ ਕੁਝ ਕਲੀਅਰ ਹੋ ਜਾਊਗਾ ਸੋ ਮੈਂ ਜੋ ਵੀ ਹਾਂ ਜੀ ਇਹਨਾਂ ਕਰਕੇ ਜੀ ਅਸੀਂ ਸਵੇਰੇ ਅਰਦਾਸਾਂ ਬੇਨਤੀਆਂ ਕੀਤੀਆਂ ਨੇ ਮਾਤਾ ਜੀ ਕੋਲੇ ਬੈਠ ਕੇ ਤੁਸੀਂ ਪੋਸਟ ਸਾਂਝੀ ਕੀਤੀ ਆ ਤਾਂ ਕੀ ਚੱਲ ਰਿਹਾ ਸੀ ਦਿਲ ਦੇ ਵਿੱਚ ਸਰ ਦੇਖੋ ਇਲੈਕਸ਼ਨ ਆ ਜੀ ਥੋੜਾ ਬਹੁਤਾ ਤਾਂ ਜਿੰਨਾ ਮਰਜ਼ੀ ਤੁਸੀਂ ਕੌਨਫੀਡੈਂਟ ਹੋ ਬੜਾ ਬਤਾਤਾ ਦਿਲ ਦੇਖੋ ਧੜਕਦਾ ਹੀ ਆ ਜੋ ਵੀ ਹੈ ਕਿਉਂਕਿ ਤੁਹਾਡੀ ਇੱਕ ਤਰ੍ਹਾਂ ਦੀ ਕਿਸਮਤ ਉਹਨਾਂ ਮਸ਼ੀਨਾਂ ਚ ਬੰਦ ਪਈ ਹੈ ਦਿਲ ਤਾਂ ਧੜਕਦਾ ਹੀ ਹੈ ਬਟ ਕੌਨਫੀਡੈਂਟਾਂ ਦੀ ਬਹੁਤ ਚਾਹ ਹੈ ਉਮੀਦ ਹੈ ਵੀ ਹੌਸਲਾ ਵਧਾਉਣ ਲਈ ਸਾਰੇ ਆ ਗਏ ਕਹਿੰਦੇ ਵੀ ਅੱਜ ਸ਼ੇਰ ਤੋਂ ਹੀ ਵੱਡਾ ਇਕੱਠ ਕੋਠੀ ਚ ਹੋ ਗਿਆ ਜੀ ਹਾਂ ਬਿਲਕੁਲ ਉਹ ਆਪ ਦਿਖ ਹੀ ਰਿਹਾ ਹੈ ਦਿਖ ਹੀ ਰਿਹਾ ਹੌਸਲਾ ਤਾਂ ਦੇਖੋ ਖਲਾਸ਼ਰੀ ਤਾਂ ਮਿਲ ਹੀ ਰਹੀ ਹੈ ਇਹ ਕੋਈ ਦੂਰ ਹੈ ਨਹੀਂ ਬਾਕੀ ਹਜੇ ਚੱਲ ਰਹੀ ਹੈ ਕਾਊਂਟਿੰਗ ਦੀ ਘਰੇ ਦੋ ਦੋ ਰਾਉਂਡ ਹੀ ਹੋਏ ਆ ਇਸ ਤਰ੍ਹਾਂ ਦੀਆਂ ਨੇ ਕਿਉਂਕਿ ਇਹ ਕੁਝ ਨਹੀਂ ਪਤਾ ਜੀ ਹਜੇ ਕੁਝ ਨਹੀਂ ਪਤਾ ਹਜੇ ਪਹਿਲਾਂ 10-12000 ਲੀਡ ਆ ਲੈਣ ਦੂਜੀ ਅੱਗੇ ਟਪ ਲੈਣ ਦੀ ਇਹ ਚੰਗੀ ਤਰ੍ਹਾਂ ਜੀ ਫਿਰ ਆਪੇ ਬਣ ਜੂਗਾ ਜੀ ਮਾਹੌਲ ਇੱਥੇ ਕੀਨੇ ਪੁੱਛਣਾ ਜੀ ਆਪੋ ਤਾਂ ਆਪ ਦੁਨੀਆ ਹੋ ਜਾਣੀ ਹੈ ਹਾਂ ਤਾਂ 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 ਦਿਲ ਦੇ ਵਿੱਚ ਹੁਣ ਕੀ ਚੱਲ ਰਿਹਾ ਕਿਉਂਕਿ ਹੁਣ ਲੋਕਾਂ ਨਾਲ ਮਿਲ ਰਹੇ ਹਾਂ ਤਾਂ ਕਿਸ ਤਰ੍ਹਾਂ ਦੀਆਂ ਹਜੇ ਵੀ ਕਿਤੇ ਟੜਕੂ ਚੱਲ ਰਿਹਾ ਜਿੰਨਾ ਚਿਰ 10000 ਲੀਡ ਕ੍ਰੋਸ ਨਹੀਂ ਨਾ ਕਰਦੀ ਹੂੰ ਉਹ ਨਜ਼ਰ ਤੜਪੂ ਰਹੂਗਾ ਉਮੀਦ ਹੈ ਵੀ 10000 ਰਪਏ ਕਰਨੇ ਸਕੇ ਹਾਂਜੀ ਹਾਂਜੀ ਬਹੁਤ ਵੱਡੀ ਉਮੀਦ ਹੈ ਜੀ ਬਹੁਤ ਬਹੁਤ ਧੰਨਵਾਦ ਡਿੰਪੀ ਢੋਲ ਲਗਾਤਾਰ ਡਿੰਪੀ ਢੋਲ ਜਿੰਦਾਬਾਦ ਹੈ ਭਾਈ ਡਿੰਪੀ ਜੀ ਸਾਹਿਬ ਨੂੰ ਕਿਸ ਤਰ੍ਹਾਂ ਲੱਗ ਰਿਹਾ ਜੀ ਲਗਾਤਾਰ ਸ਼ੁਰੂਆਤੀ ਰੁਝਾਨ ਦੇ ਵਿੱਚ ਅੱਗੇ ਜਾ ਰਹੇ ਹਾਂ ਤਾਂ ਲੋਕ ਲਗਾਤਾਰ ਵਧਾਈਆਂ ਦੇਣ ਲਈ ਇਕੱਠ ਵੱਡਾ ਹੋ ਰਿਹਾ ਜੀ ਹਾਂਜੀ ਦੇਖੋ ਹਰ ਬੰਦੇ ਨੂੰ ਚਾਹਤਾ ਬਹੁਤ ਜ਼ਿਆਦਾ ਹੈ ਜੀ ਇਸ ਵਿੱਚ ਕੋਈ ਦੋ ਰਹਿ ਨਹੀਂ ਕਿਉਂਕਿ ਸਾਰੇ ਨਹੀਂ ਮਿਹਨਤ ਕੀਤੀ ਆ ਇਹ ਇਕੱਲਾ ਹਰਦੀਪ ਸਿੰਘ ਡਿੰਪੀ ਢੋਲਣੀ ਵੀ ਮੈਂ ਕੁਝ ਕਰਤਾ ਮੈਂ ਮੇਰੇ ਕੋਲੇ ਕੋਈ ਐਹੋ ਜਿਹਾ ਜਾਦੂ ਦੀ ਛੱਟੀ ਸੀ ਜਿਹੜਾ ਮੈਂ ਘੁਮਾਤੀ ਇਹਨਾਂ ਦੀ ਬਦੌਲਤ ਹੀ ਆ ਜੀ ਜਿਹੜੇ ਲੋਕ ਪਿਆਰ ਦੇ ਰਹੇ ਆ ਇੱਥੇ ਆਏ ਆ ਪਿਆਰ ਕਰਦੇ ਆ ਇਹਨਾਂ ਕਰਕੇ ਮੈਂ ਆ ਮੇਰੇ ਕਰਕੇ ਇਹ ਨਹੀਂ ਤੇ ਓਬਵੀਅਸਲੀ ਇਹ ਇਹਨਾਂ ਦੀ ਖੁਸ਼ੀ ਆ ਜੀ ਮੈਂ ਤਾਂ ਇਹਨਾਂ ਦੀ ਖੁਸ਼ੀ ਦੇ ਵਿੱਚ ਇਕੱਲਾ ਸਾਂਝ ਪਾਉਣੀ ਆ ਸ਼ਾਮਿਲ ਹੋਣਾ ਪਰਮਾਤਮਾ ਸੋਹਣਾ ਟਾਈਮ ਲਿਆਵੇ ਹੋਰ ਦੋ ਤਿੰਨ ਘੰਟੇ ਆ ਜੀ ਸਾਰਾ ਕੁਝ ਕਲੀਅਰ ਹੋ ਜਾਊਗਾ ਸੋ ਮੈਂ ਜੋ ਵੀ ਹਾਂ ਜੀ ਇਨਾ ਕਰਕੇ ਜੀ ਐ ਸਵੇਰੇ ਅਰਦਾਸਾਂ ਬੇਨਤੀਆਂ ਕੀਤੀਆਂ ਨੇ ਮਾਤਾ ਜੀ ਕੋਲੇ ਬੈਠ ਕੇ ਵੀ ਤੁਸੀਂ ਪੋਸਟ ਸਾਂਝੀ ਕੀਤੀ ਆ ਤਾਂ ਕੀ ਚੱਲ ਰਿਹਾ ਸੀ ਦਿਲ ਦੇ ਵਿੱਚ ਸਰ ਦੇਖੋ ਇਲੈਕਸ਼ਨ ਆ ਜੀ ਥੋੜਾ ਬਹੁਤਾ ਤਾਂ ਜਿੰਨਾ ਮਰਜ਼ੀ ਤੁਸੀਂ ਕੌਨਫੀਡੈਂਟ ਹੋ ਥੋੜਾ ਬਹੁਤਾ ਤਾਂ ਦਿਲ ਦੇਖੋ ਧੜਕਦਾ ਹੀ ਆ ਜੋ ਵੀ ਆ ਕਿਉਂਕਿ ਤੁਹਾਡੀ ਇੱਕ ਤਰ੍ਹਾਂ ਦੀ ਕਿਸਮਤ ਉਹਨਾਂ ਮਸ਼ੀਨਾਂ ਚ ਬੰਦ ਪਈ ਹੈ ਦਿਲ ਤਾਂ ਧੜਕਦਾ ਹੀ ਹੈ ਬਟ ਕੌਨਫੀਡੈਂਟ ਹਾਂ ਜੀ ਬਹੁਤ ਜ਼ਿਆਦਾ ਉਮੀਦ ਹੈ ਵੀ ਹੌਸਲਾ ਵਧਾਉਣ ਲਈ ਸਾਰੇ ਆ ਗਏ ਕਹਿੰਦੇ ਵੀ ਅੱਜ ਸਵੇਰ ਤੋਂ ਹੀ ਵੱਡਾ ਇੱਕ ਕੱਟ ਕੋਠੀ ਚ ਹੋ ਗਿਆ ਜੀ ਹਾਂ ਬਿਲਕੁਲ ਉਹ ਆਪ ਦਿਖ ਹੀ ਰਿਹਾ ਦਿਖ ਹੀ ਰਿਹਾ ਹੌਸਲਾ ਤਾਂ ਦੇਖੋ ਅ ਹੱਲਾ ਸ਼ਰੀ ਤਾਂ ਮਿਲ ਹੀ ਰਹੀ ਹੈ ਜੀ ਇਸ ਕੋਈ ਦੋਰਾ ਨਹੀਂ ਬਾਕੀ ਹਜੇ ਚੱਲ ਰਹੀ ਹੈ ਕਾਊਂਟਿੰਗ ਦੀ ਹਜੇ ਦੋ ਦੋ ਰਾਉਂਡ ਹੀ ਹੋਏ ਆ ਕਿਉਂਕਿ ਇਹ ਕੁਝ ਨਹੀਂ ਪਤਾ ਜੀ ਹਜੇ ਕੁਝ ਨਹੀਂ ਪਤਾ ਹਜੇ ਪਹਿਲਾਂ 10 12000 ਲੀਡ ਆ ਲੈਣ ਦੋ ਜੀ ਅੱਗੇ ਟੱਪ ਲੈਣ ਦੀ ਚੰਗੀ ਤਰ੍ਹਾਂ ਜੀ ਫਿਰ ਆਪੇ ਬਣ ਜੂਆ ਜੀ ਮਾਹੌਲ ਇੱਥੇ ਕਿਹਨੇ ਪੁੱਛਣਾ ਜੀ ਆਪੋ ਤਾਂ ਆਪ ਦੁਨੀਆ ਹੋ ਜਾਣੀ ਹੈ ਹਾਂ ਤਾਂ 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 ਦਿਲ ਦੇ ਵਿੱਚ ਹੁਣ ਕੀ ਚੱਲ ਰਿਹਾ ਕਿਉਂਕਿ ਹੁਣ ਲੋਕਾਂ ਨਾਲ ਮਿਲ ਰਹੇ ਹਾਂ ਤਾਂ ਇਸ ਤਰ੍ਹਾਂ ਦੀਆਂ ਹਜੇ ਵੀ ਕਿਤੇ ਤੜਕੂ ਚੱਲ ਰਿਹਾ ਜਿੰਨਾ ਚਿਰ 10000 ਲੀਡ ਕ੍ਰੋਸ ਨਹੀਂ ਨਾ ਕਰਦੀ ਉਹਨਾਂ ਚਿਰ ਤੜਕੂ ਰਹੂਗਾ ਉਮੀਦ ਹੈ ਵੀ 10000 ਪਾਰ ਕਰਨੇ ਸੋਚ ਹਾਂਜੀ ਹਾਂਜੀ ਬਹੁਤ ਵੱਡੀ ਉਮੀਦ ਹੈ ਜੀ ਬਹੁਤ ਬਹੁਤ ਧੰਨਵਾਦ ਜਿੰਪੀ ਤੇ ਲੋ ਲਗਾਤਾ ਐਮ ਪੀ ਟੂ ਜਿੰਦਾਬਾਦ ਹੈ ਬਈ ਜੀ ਤੁਸੀਂ ਦੇਖ ਰਹੇ ਹੋ 라이 ਪੰਜਾਬੀ ਟੀਵੀ